ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ ਸਾਢੇ ਸੱਤ ਹੋ ਗਏ ਆ ਤੇ ਆਪਾਂ ਹਜੇ ਰੋਟੀ ਟੱਕ ਵੱਲ ਜਾਣਾ। ਤੇ ਆਜੋ ਜੀ, ਤੁਹਾਨੂੰ ਲੈ ਚੱਲਗੇ ਰਸੋਈ ਦੇ ਵਿੱਚ ਤੇ ਬਣਾਉਣੇ ਆ ਆਪਾਂ ਅੱਜ ਅਰਬੀ ਦੀ ਸਬਜ਼ੀ। ਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ, ਆਪਾਂ ਤੁਹਾਨੂੰ ਟ੍ਰਿਕ ਦੱਸਾਂਗੇ ਵੀ ਅਰਬੀ ਦੀ ਸਬਜ਼ੀ ਤਾਂ ਸਾਰੇ ਬਣਾ ਲੈਂਦੇ ਆ, ਇਹ ਵੀਡੀਓ ਭੈਣਾਂ ਲਈ ਆ। ਵੀ ਕਈ ਵਾਰ ਨਾ ਅਰਬੀ ਆਪਾਂ ਜਦੋਂ ਛਿੱਲਦੇ ਹਾਂ ਜਾਂ ਧੋਂਦੇ ਹਾਂ ਤੇ ਉਹ ਚੀਕਣਾ ਜਿਹਾ ਜਾਂ ਲਾਲਾਂ ਜਿਹੀਆਂ ਜਿਵੇਂ ਭਿੰਡੀਆਂ ਛੱਡਦੀਆਂ ਏ ਹੋ ਜਾਂਦਾ ਵਾ। ਤੇ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ ਉਹਨੂੰ ਧੋਂਦੇ ਹਾਂ ਤੇ ਉਹ ਵਧੀਆ ਬਣ ਜਾਂਦੀ ਆ। ਤੇ ਆਜੋ ਜੀ, ਚੱਲੀਏ ਰਸੋਈ ਦੇ ਵਿੱਚ ਤੇ ਨਾਲ ਤੁਹਾਨੂੰ ਵੀ ਲੈ ਚੱਲਦੇ ਹਾਂ ਤੇ ਬਣਾਉਣੇ ਆ ਆਪਾਂ, ਧੋਂਦੇ ਹਾਂ ਆਪਾਂ ਅਰਬੀ ਦੀ ਸਬਜ਼ੀ ਤੇ ਧਰਦੇ ਹਾਂ। ਨਾਲੇ ਗੰਢੇ ਚੀਰਨ ਵਾਲੇ ਆ ਹਜੇ, ਆਪਾਂ ਉਹ ਚੀਰਦੇ ਹਾਂ। ਚਲੋ ਜੀ, ਆਜੋ ਚੱਲੀਏ ਰਸੋਈ ਦੇ ਵਿੱਚ। ਆਹ ਲਓ ਜੀ, ਆਪਾਂ ਰੱਖ ਲਿਆ ਇਹ ਥੋੜ੍ਹਾ ਜਿਹਾ ਆਟਾ ਪਾ ਕੇ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਅਰਬੀ, ਕਿਉਂਕਿ ਜੀ ਇੱਕ ਹੱਥ 'ਚ ਮੇਰੇ ਫੋਨ ਫੜਿਆ ਤੇ ਮੈਨੂੰ ਐਂ ਇੱਕਦਮ ਸਿੱਟਣੀ ਔਖੀ ਆ। ਤੇ ਹੁਣ ਮੈਂ ਥੋੜ੍ਹੀ ਥੋੜ੍ਹੀ ਕਰਕੇ ਪਾਉਣੀ ਆ ਇਹਨੂੰ ਇਹਦੇ ਵਿੱਚ। ਆਟਾ ਨੂਣ ਨਾਲੋਂ ਜੇ ਆਪਾਂ ਆਟੇ ਨਾਲ ਇਹਨੂੰ ਸਾਫ਼ ਕਰਾਂਗੇ ਨਾ ਤੇ ਵਧੀਆ ਸਾਫ਼ ਹੋ ਜਾਂਦੀ ਹੈ, ਵਧੀਆ ਬਣ ਸਾਫ਼ ਹੋ ਜੂਗੀ, ਵਾਈਟ ਵਾਈਟ ਨਿਕਲ ਆਊਗੀ ਸਾਰੀ ਵਧੀਆ ਵਿੱਚੋਂ। ਇਹ ਮੈਂ ਇਹਦੇ ਵਿੱਚ ਸਗਲੇ 'ਚ ਤਾਂ ਪਾਉਣੀ ਆ ਕਿਉਂਕਿ ਅਨਾਜ ਆ ਜੀ, ਹੈ ਨਾ, ਆਟਾ ਆਪਾਂ ਕਾਹਨੂੰ ਥੱਲੇ ਵੇਸਟ ਪਾਣੀ ਵਿੱਚ ਇੱਥੇ ਡਸਟਬਿਨ 'ਚ ਜਾਣ ਦੇਣਾ ਸੀਵਰੇਜ 'ਚ। ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਕੇ ਸਵਾਰ ਕੇ ਧੋ ਲੈਂਦੇ ਹਾਂ ਤੇ ਇਹ ਆਪਾਂ ਪਸ਼ੂਆਂ ਨੂੰ ਪਾ ਦਾਂਗੇ ਆਟਾ ਜਿਹੜਾ ਬਚਿਆ ਹੋਊਗਾ ਪਾਣੀ ਆਟੇ ਵਾਲਾ। ਤਾਂ ਕਰਕੇ ਆਹ ਦੇਖੋ ਅੱਗੇ ਨਾਲੋਂ ਕਿੰਨਾ ਫਰਕ ਪੈ ਗਿਆ ਸਾਰੇ, ਨਾ ਇਹਦੀਆਂ ਲਾਲਾਂ ਬਣਦੀਆਂ। ਲਓ, ਹੱਥ ਵਧੀਆ ਮੇਰਾ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਸਾਰੀ ਸਾਫ਼ ਕਰਕੇ ਤੇ ਇਹਨੂੰ ਕੱਢ ਲਾਂਗੇ ਤੇ ਫਿਰ ਉਹਨੂੰ ਦੁਬਾਰਾ ਪਾਣੀ 'ਚ ਧੋ ਲਾਂਗੇ। ਇਹ ਆਪਾਂ ਆਈਂ ਭਾਂਡਾ ਜਿਹੜਾ ਹੈਗਾ ਆਟੇ ਵਾਲਾ, ਇਹ ਆਪਾਂ ਪਸ਼ੂਆਂ ਮੂਹਰੇ ਵੰਡ ਵੁੰਡ 'ਚ ਪਾ ਦਾਂਗੇ, ਆਪਾਂ ਤੂੜੀ ਤੇ ਪਸ਼ੂਆਂ ਦੀਆਂ ਤੇ ਪਾ ਦਾਂਗੇ। ਵੀ ਅਨਾਜ ਆ ਜੀ, ਖਾ ਕੇ ਅੱਖਾਂ ਉਗੜਦੀਆਂ ਹਨਾ, ਬੰਦੇ ਨੂੰ ਐਨਰਜੀ ਆਉਂਦੀ, ਆਪਾਂ ਕਾਹਨੂੰ ਸੀਵਰੇਜ 'ਚ ਜਾਣ ਦੇਣਾ ਅੰਨ। ਇਹ ਆਟੇ ਵਾਲਾ ਪਾਣੀ ਮਤਲਬ ਮੇਰਾ ਕਹਿਣ ਤੋਂ। ਚਲੋ ਜੀ, ਆਪਾਂ ਧੋ ਲਈਏ ਤੇ ਫਿਰ ਆਪਾਂ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ।
ਵਿੱਚ ਕੁਝ ਹਰੀ ਅਰਬੀ ਆ, ਪਰ ਉਹ ਇੰਨੀ ਹਰੀ ਨਹੀਂ ਜਿੰਨੀ ਕੈਮਰੇ ਦੇ ਵਿੱਚ ਦੀਂਹਦੀ ਹੈ। ਮਲ ਮਲ ਕੇ ਆਪਾਂ ਸਾਰੀ ਇਹਦੀ ਸਫਾਈ ਕਰ ਦਾਂਗੇ। ਵਧੀਆ ਨਿਕਲਿਆ ਹੀ ਨਾ ਵਾਈਟ ਵਾਈਟ ਇਹ। ਐਂ ਸਫਾਈ ਹੋ ਜੂਗੀ ਨੂਣ ਪਾਉਣ ਨਾਲੋਂ ਜੀ, ਨਾ ਆਟੇ ਨਾਲ ਹੱਥਾਂ 'ਤੇ ਖੁਰਕ ਆਵੇ। ਮੇਰੇ ਤਾਂ ਹੱਥਾਂ 'ਤੇ ਖੁਰਕ ਹੋਣ ਲੱਗ ਜਾਂਦੀ ਹੈ। ਪਤਾ ਕੀ ਹੈ, ਅਰਬੀ ਨਾਲ ਨਾ ਮੇਰੇ ਹੱਥਾਂ 'ਤੇ ਖੁਰਕ ਹੋਣ ਲੱਗ ਜਾਂਦੀ ਹੈ, ਨੂਨ ਨਾਲ ਤਾਂ ਉਦੋਂ ਵੀ ਜ਼ਿਆਦਾ ਵੱਧ ਜਾਂਦੀ। ਕਿ ਅੱਗੇ ਮੈਂ ਨੂਨ ਨਾਲ ਧੋਂਦੀ ਹੁੰਦੀ ਸੀਗੀ ਪਹਿਲਾਂ, ਹੈ ਨਾ। ਅਤੇ ਆਹ ਦੇਖੋ, ਜਿਹੜੇ ਪਾਣੀ ਆਪਾਂ ਕੱਢਿਆ ਜੀ, ਇਹਦੇ ਨਾਲ ਖੁਰਕ ਨਹੀਂ ਆਉਂਦੀ ਹੱਥਾਂ 'ਤੇ, ਜਿਨ੍ਹਾਂ ਨੂੰ ਥੋੜ੍ਹਾ ਜਿਹਾ ਹੈਗਾ ਪ੍ਰੋਬਲਮ। ਅਤੇ ਆਹ ਉਹ ਆਟੇ ਵਾਲਾ ਪਾਣੀ ਜਿਹੜਾ ਇਹ 'ਚੋਂ ਬਚਿਆ, ਇਸ ਤਰ੍ਹਾਂ ਦੀ ਇਹ ਵਾਈਟ ਵਾਈਟ ਧੋ ਕੇ ਆਪਾਂ ਰੈਡੀ ਕਰ ਲਈ ਹੈ। ਇੱਧਰ ਆਪਾਂ ਗੰਢੇ ਛਿੱਲੇ ਪਏ ਆ ਦੋ, ਆਪਾਂ ਇਹ ਕੱਟਾਂਗੇ ਅਤੇ ਆਹ ਮਿਰਚਾਂ ਕੱਟਾਂਗੇ। ਮਿਰਚਾਂ ਮੰਗਾਂਗੇ, ਇਹਨਾਂ ਨੂੰ ਪੀਸ ਕੇ ਗ੍ਰਾਈਂਡ ਕਰਕੇ ਆਪਾਂ ਰੱਖ ਲਾਂਗੇ। ਅਤੇ ਆਪਾਂ ਨੂੰ ਡੇਲੀ ਨਹੀਂ ਮਤਲਬ ਕਿ ਮਿਰਚਾਂ ਵਾਲੇ ਹੱਥ ਕਰਨ ਦੀ ਲੋੜ, ਆਪਾਂ ਇਹਨੂੰ ਡੱਬਾ ਭਰ ਕੇ ਰੱਖ ਲਾਂਗੇ ਗ੍ਰਾਈਂਡ ਕਰਕੇ, ਅਤੇ ਜਦੋਂ ਲੋੜ ਹੋਈ ਆਪਾਂ ਵਿੱਚੋਂ ਚਮਚਾ ਪਾ ਲਾਂਗੇ। ਅਤੇ ਚਲੋ ਜੀ, ਆਪਾਂ ਕੱਟ ਲਗੇ ਗੰਢੇ ਅਤੇ ਕੱਟ ਲਗੇ ਮਿਰਚਾਂ, ਅਤੇ ਓਨਾ ਚਿਰ ਇਹ 'ਚੋਂ ਪਾਣੀ ਸੋਖ ਜਾਊਗਾ। ਆਪਾਂ ਦੋ ਤਿੰਨ ਵਾਰ ਐਂ ਕਰਕੇ ਇਹਨੂੰ ਕਰ ਦਾਂਗੇ ਅਤੇ ਪਾਣੀ ਇਹਦੇ 'ਚੋਂ ਨਿਕਲ ਜੂਗਾ। ਅਤੇ ਫਿਰ ਆਪਾਂ ਨੂੰ ਸਬਜ਼ੀ 'ਚ ਪਾਣੀ ਪਾਉਣ ਦੀ ਲੋੜ ਨਹੀਂ, ਅਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਧਰ ਲਾਂਗੇ, ਪਾਣੀ ਸਾਰਾ ਨਿਕਲ ਜੂਗਾ ਇਹਦੇ ਵਿੱਚੋਂ। ਤਾਂ ਜੇ ਪਾਣੀ ਰਹਿ ਗਿਆ ਵਿੱਚ ਤੇ ਫਿਰ ਇਹ ਵਧੀਆ ਨਹੀਂ ਬਣਨੀ ਜੀ। ਤੇਲ 'ਚ ਤੜਕਾ ਲਾਵਾਂਗੇ। ਅਤੇ ਚਲੋ ਜੀ, ਕਰ ਲਗੇ ਇੰਨਾ ਕੰਮ, ਆਪਾਂ ਕੱਟ ਲਗੇ ਗੰਢੇ ਅਤੇ ਇਹਦਾ ਪਾਣੀ ਸੁੱਕ ਇਹਨੂੰ ਛੱਡ ਦਈਏ, ਇਹਨੂੰ ਪਾਣੀ ਇਹਦਾ ਨੁੱਚੜ ਜੂਗਾ। ਅਤੇ ਚੀਰ ਲਈਏ ਮਿਰਚਾਂ, ਅਤੇ ਕੱਲ੍ਹ ਨੂੰ ਆਪਾਂ ਮਿਰਚਾਂ ਗ੍ਰੈਂਡ ਕਰਾਂਗੇ। ਅਤੇ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੀ ਸਵੇਰ ਹੋ ਗਈ ਆ ਜੀ। ਰਾਤ ਆਪਾਂ ਤੁਹਾਨੂੰ ਅਰਬੀ ਦੀ ਸਬਜ਼ੀ ਬਾਰੇ ਦੱਸ ਰਹੇ ਸੀਗੇ, ਹਨਾ, ਕਿਵੇਂ ਧੋ ਕੇ ਉਹ ਹੁੰਦੀ ਆ। ਤੇ ਲਾਈਵ ਦੇ ਵਿੱਚ ਮੈਨੂੰ ਕਮੈਂਟ ਆਏ ਸੀ ਵੀ ਸਾਨੂੰ ਵੇਲ ਵਾਲਾ ਸਾਗ ਦਿਖਾਓ ਵੀ ਕਿਸ ਤਰ੍ਹਾਂ ਦਾ ਹੁੰਦਾ। ਤੇ ਹੁਣ ਆਪਾਂ ਕੰਮਾਂ ਧੰਦਿਆਂ ਤੋਂ ਫ੍ਰੀ ਹੋਏ ਸੀਗੇ ਤੇ ਸਾਡੇ ਚਾਚਾ ਜੀ ਕੇ ਘਰੇ ਲੱਗਾ ਵੇਲ ਵਾਲਾ ਸਾਗ, ਆਪਾਂ ਤੁਹਾਨੂੰ ਉੱਥੇ ਲੈ ਚੱਲਦੇ ਹਾਂ। ਚੱਲਦੇ ਹਾਂ ਉੱਥੇ ਤੇ ਤੁਹਾਨੂੰ ਦਿਖਾਉਣੇ ਆ ਵੇਲ ਵਾਲਾ ਸਾਗ ਕਿਸ ਤਰ੍ਹਾਂ ਦਾ ਹੁੰਦਾ ਵਾ। ਤੇ ਚਲੋ ਜੀ, ਆ ਜਾਓ, ਤੁਸੀਂ ਵੀ ਮੇਰੇ ਨਾਲ ਬਣੇ ਰਹੋ ਤੇ ਆਪਾਂ ਚੱਲਦੇ ਹਾਂ। ਇੱਥੋਂ ਕਿੱਲੇ ਕੁ ਨਾਲ ਹੀ ਘਰ ਆ ਚਾਚਾ ਜੀ ਕਾ, ਆਪਾਂ ਉੱਥੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਵੀ ਵੇਲ ਦਾ ਸਾਗ ਕਿਹੋ ਜਿਹਾ ਹੁੰਦਾ। ਜੇ ਤੁਸੀਂ ਨੇੜੇ ਹੋ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵੇਲਾਂ ਭੇਜਦਾ ਉਹ, ਤੇ ਤੁਸੀਂ ਸਾਰੇ ਜਾਣੇ ਲਾ ਲਓ, ਤੁਹਾਡਾ ਸਾਰਾ ਘਰ ਰੋਕ ਲੂਗਾ ਉਹ ਵੇਲ ਵਾਲਾ ਸਾਗ।
ਆ ਜਾਣ, ਕਿੱਥੇ ਆ?
ਚਲੋ ਜੀ, ਚੱਲਦੇ ਹਾਂ ਆਪਾਂ। ਇੱਧਰ ਦੇਖੋ, ਆਪਾਂ ਜਾ ਰਹੇ ਹਾਂ, ਜਾ ਰਹੇ ਹਾਂ, ਉਹ ਉੱਥੇ ਜਾਣਾ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦਾ ਹੁੰਦਾ ਸਾਗ। ਜਿਹਨੂੰ ਪਤਾ ਉਹ ਜ਼ਰੂਰ ਦੱਸਿਓ ਵੀ ਸਾਨੂੰ ਪਤਾ ਸੀ ਵੀ ਇਸ ਤਰ੍ਹਾਂ ਦਾ ਹੁੰਦਾ, ਜਿਹਨੂੰ ਨਹੀਂ ਪਤਾ ਸੀ ਉਹ ਵੀ ਜ਼ਰੂਰ ਦੱਸਿਓ। ਮੈਨੂੰ ਕਮੈਂਟ ਆਉਣਾ ਚਾਹੀਦਾ। ਜੇ ਤੁਹਾਨੂੰ ਮੇਰਾ ਮੇਰੇ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਗਰੀਨਰੀ ਵੇਖ ਲਓ, ਮੀਂਹ ਆਉਂਦਾ, ਧੁੱਪ 'ਚ ਮੀਂਹ ਪੈ ਕੇ ਹਟ ਜਾਂਦਾ, ਆਉਂਦਾ ਹਟ ਜਾਂਦਾ, ਧੁੱਪ ਕੱਢ ਲੈਂਦਾ ਰੱਬ। ਇਸ ਤਰ੍ਹਾਂ ਦਾ ਮੌਸਮ ਹੋਇਆ ਪਿਆ ਅੱਜ। ਤੇ ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਗਏ ਹਾਂ ਪਹੁੰਚ ਉਹਨਾਂ ਦੇ ਘਰ ਦੀ ਬੈਕ ਸਾਈਡ ਦੇ ਉੱਪਰ। ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਬੂਟੇ ਫਲਦਾਰ ਲੱਗੇ ਮਿਲਣਗੇ। ਦੇਖੋ ਜੀ, ਇੱਥੋਂ ਸਟਾਰਟ ਹੋ ਜਾਂਦਾ ਵੇਲ ਵਾਲਾ ਸਾਗ। ਇਹਦੀ ਵੱਲ ਹੈ, ਜਾਣੀ ਕਿ ਇਹਨੂੰ ਤਾਂ ਵੇਲ ਵਾਲਾ ਸਾਗ ਕਹਿੰਦੇ। ਜੇ ਆਪਾਂ ਇਹਦੇ ਪੱਤੇ ਇੱਥੋਂ ਲਾਹ ਕੇ ਇਹਨੂੰ ਆਈਂ ਧਰਤੀ 'ਚ ਗੱਡ ਦਾਂਗੇ ਹਨਾ, ਤੇ ਇਹ ਫੁੱਟ ਆਊਗਾ। ਇਹ ਇਸ ਤਰ੍ਹਾਂ ਸਾਰੇ ਤੁਹਾਡੇ ਵੱਡੇ ਵੱਡੇ ਦਰਖਤਾਂ ਨੂੰ ਆਪਦੇ ਕਬਜ਼ੇ 'ਚ ਲੈ ਲੂਗਾ। ਮੈਨੂੰ ਨਹੀਂ ਪਤਾ ਵੀ ਕਾਹਦੇ ਕਾਹਦੇ ਬੂਟੇ ਆ, ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਇਹ ਹਰਜੀਤ ਭੈਣ ਨੂੰ ਪਤਾ ਹੋਊਗਾ ਕਿਸ ਤਰ੍ਹਾਂ ਦੇ ਕਾਹਦੇ ਕਾਹਦੇ ਬੂਟੇ ਆ। ਆਹ ਦੇਖੋ ਬੂਟਾ, ਆਹ ਤਾਂ ਚਲੋ ਸਬਜ਼ੀ ਆ। ਆਹ ਦੇਖੋ, ਆਹ ਕਵਿੰਦਰ ਭੈਣ ਜੀ ਤੁਸੀਂ ਪੁੱਛਦੇ ਸੀ, ਮੈਨੂੰ ਜ਼ਰੂਰ ਦੱਸਿਓ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਹੁੰਦਾ। ਆਹ ਚੀਕੂਆਂ ਦੇ ਬੂਟੇ ਆ ਜੁੜਮੇ ਵੀ, ਦੇਖੋ ਚੀਕੂ ਨਹੀਂ ਲੱਗੇ ਉੱਧਰ, ਅਮਰੂਦਾਂ ਦੇ ਲੱਗੇ ਆ ਬੂਟੇ ਉਹ। ਤੇ ਆਹ ਦੇਖੋ, ਖੜਾ ਨਾ ਪੱਠਿਆਂ ਵਾਂਗੂ, ਭਾਵੇਂ ਸਾਰੇ ਸੰਸਾਰ ਨੂੰ ਰੋਟੀ ਕਰ ਲਓ ਸਾਗ ਧਰ ਕੇ। ਇਹ ਹੁੰਦਾ ਜੀ, ਇਸ ਤਰ੍ਹਾਂ ਦਾ ਹੁੰਦਾ ਇਹ। ਆਹ ਦੇਖੋ, ਆਹ ਵਾਲਣ ਨੂੰ ਏਡੇ ਏਡੇ ਪੱਤੇ ਲੱਗੇ ਹੁੰਦੇ ਇਸ ਤਰ੍ਹਾਂ ਦੇ। ਜਿਹੜਾ ਬਾਜ਼ਾਰ 'ਚ ਮੁੱਲ ਵਿਕਦਾ, ਇੱਥੋਂ ਲਿਜਾ ਸਕਦੇ ਆ ਜਿਹਨੇ ਲਿਜਾਣਾ ਵੀ। ਜਿਹੜੀ ਵੀਡੀਓ ਦੇਖਦੇ, ਇੱਥੋਂ ਵਾਧੂ ਸਾਗ ਮਿਲ ਜੂਗਾ, ਤੁਸੀਂ ਲਿਜਾ ਸਕਦੇ ਆ ਇੱਥੋਂ। ਆ ਵੀ ਇਸ ਤਰ੍ਹਾਂ ਦਾ ਸਾਗ ਹੁੰਦਾ ਜੀ ਇਹ, ਵੱਲ ਵਾਲਾ, ਵੇਲ ਵਾਲਾ, ਵੱਲ ਵਾਲਾ ਸਾਗ ਜਿਹਨੂੰ ਕਹਿੰਦੇ ਆ। ਦੇਖੋ ਇੱਧਰ ਦੇਖੋ, ਨਿੰਬੂ ਲੱਗੇ, ਨਿੰਬੂਆਂ ਦਾ ਬੂਟਾ ਨਾਲ ਹੀ ਰਲੇ ਪਏ ਆ। ਆਹ ਚੀਕੂਆਂ ਦਾ ਬੂਟਾ, ਵਿੱਚੇ ਵੱਲ ਆ।
ਲਓ ਜੀ, ਆਹ ਸਾਗ ਹੈ। ਉਧਰ ਝੋਨੇ ਨੂੰ ਇਹਨਾਂ ਨੇ ਪੱਟਣਾ ਹੁਣ, ਤੇ ਇਹ ਝੋਨੇ ਨੂੰ ਵੀ ਦਬਾ ਰਿਹਾ। ਵੇਖੋ ਉਧਰ, ਇੰਨਾ ਇਹ ਇਸ ਤਰ੍ਹਾਂ ਹੋ ਜਾਂਦਾ। ਮੈਂ ਆਈ ਵੜੀ ਹੋਈ ਆ ਵਿੱਚ ਇਹਦੇ। ਆਹ ਦੇਖੋ ਜੀ, ਮਸੰਮੀਆਂ, ਸੰਤਰੇ ਆ, ਕਿੰਨੂ ਆਪਾਂ ਨੂੰ ਨਹੀਂ ਪਤਾ, ਪਰ ਵੇਖੋ ਇਹਨਾਂ ਨੂੰ ਫਲ ਲੱਗਾ। ਵਿੱਚੇ ਤੋਰੀਆਂ ਦੀ ਵੱਲ ਹੈ ਤੇ ਵਿੱਚ ਇਹ ਸਾਗ ਹੈ। ਅਕਵਿੰਦਰ ਭੈਣ ਜੀ ਵੇਖ ਸਕਦੇ ਆ, ਇਸ ਤਰ੍ਹਾਂ ਇਹ ਬਣਦਾ ਸਾਗ। ਇਹਨੂੰ ਜਿੰਨਾ ਮਰਜ਼ੀ ਤੋੜ ਤੋੜ ਕੇ ਧਰ ਸਕਦੇ ਆ। ਹੋਰ ਵੀ ਵੇਖ ਲਓ ਵੀ ਜਿਨ੍ਹਾਂ ਨੂੰ ਨਹੀਂ ਪਤਾ ਇਹ ਵੇਲ ਵਾਲੇ ਸਾਗ ਬਾਰੇ। ਆਹ ਬੂਟਾ ਜੀ ਕਾਹਦਾ ਬੂਟਾ ਮੈਨੂੰ ਨਹੀਂ ਪਤਾ। ਮੈਂ ਜਾਮਣ ਅਮਰੂਦ ਵਗੈਰਾ ਜਾਂਦੀ। ਇੱਧਰ ਮਿਰਚਾਂ ਲੱਗੀਆਂ, ਮਿਰਚਾਂ ਨੂੰ ਮਿਰਚਾਂ ਲੱਗ ਰਹੀਆਂ ਵੀ। ਲੈ ਜਾਓ ਜਿਹਨੇ ਕੁਛ ਲੈ ਕੇ ਜਾਣਾ, ਮਿਰਚਾਂ, ਸਾਗ, ਅਮਰੂਦ, ਫਲਵਾੜੀ ਤੁਸੀਂ ਵੇਖ ਸਕਦੇ ਆ ਬਾਗਬਾਨੀ। ਪਰ ਇੱਥੇ ਕੋਈ ਵੀ ਅਮਰੂਦ ਨਹੀਂ ਲੱਗ ਰਿਹਾ, ਦਿਸ ਰਿਹਾ ਮੈਨੂੰ। ਲੱਗਾ ਤੇ ਬੂਟੇ ਬਹੁਤ ਲੱਗੇ ਅਮਰੂਦਾਂ ਦੇ ਵੀ। ਤੁਹਾਨੂੰ ਕਰਾ ਦਈਏ ਸੈਰ, ਸਾਗ ਦੀ ਦੁਨੀਆ ਦੇ ਵਿੱਚ ਲੈ ਆਏ ਆ ਵੀ ਸਾਗ ਦੀ ਦੁਨੀਆ ਦੇਖੋ। ਸਾਗ ਹੀ ਸਾਗ ਹੈ, ਚਾਰ ਚੁਫੇਰੇ ਥੱਲੇ ਸਾਰੇ ਸਾਗ ਹੋਇਆ ਪਿਆ। ਇੱਧਰ ਕੱਦੂਆਂ ਦੀ ਵੱਲ ਹੈ ਜੀ ਆ ਤਾਂ। ਦੇਖੋ, ਕਹਿੰਦੇ ਸੀ ਸੌ ਰੁਪਈਏ ਕਿਲੋ ਕੱਦੂ ਆ। ਇੱਧਰ ਵੇਖੋ ਆਮ ਹੋਏ ਪਏ, ਅਸੀਂ ਤੋੜੇ ਹੀ ਨਹੀਂ, ਪੱਕ ਪੱਕ ਕੇ ਲੱਗੇ ਪਏ। ਐਡੇ ਐਡੇ ਕੱਦੂ ਹੋਏ ਪਏ ਆ। ਦੇਖੋ ਜੀ ਦੇਖੋ, ਆ ਆ ਗਿਆ। ਕਾਹਦਾ ਬੂਟਾ ਹੋ ਸਕਦਾ ਪਤਾ ਨਹੀਂ ਵੀ ਆਪਾਂ ਨੂੰ। ਇਹ ਬੂਟਾ ਇੱਧਰ ਹੋਇਆ ਵਾ। ਵਿੱਚੇ ਹਲਦੀ ਲਾਈ ਸੀ, ਹਲਦੀ ਨੂੰ ਦਬਾ ਲਿਆ ਸਾਗ ਨੇ, ਹਲਦੀ ਹੋਣ ਨਹੀਂ ਦਿੱਤੀ। ਚਾਚਾ ਜੀ ਕਹਿੰਦੇ ਇੱਥੇ ਹਲਦੀ ਲਾਈ ਸੀ। ਉਹ ਹੈਗਾ ਅਨਾਰਾਂ ਦਾ। ਆਹ ਦੇਖੋ ਜੀ ਅਨਾਰ, ਆੜਾ ਅਨਾਰ, ਕਿੰਨੇ ਵਧੀਆ ਵਧੀਆ ਲੱਗੇ ਅਨਾਰ। ਦੇਖੋ, ਆ ਜਾਨਵਰ ਖਾ ਜਾਂਦੇ ਆ ਇਹ, ਹਨਾ? ਨਹੀਂ ਤਾਂ ਚਲੋ ਉਹਨਾਂ ਨੇ ਵੀ ਖਾਣੇ ਆ, ਜਾਨਵਰਾਂ ਨੇ ਵੀ, ਹਨਾ? ਆਹ ਦੇਖੋ ਖਾਧਾ ਅਨਾਰ, ਅਨਾਰ ਲੱਗ ਰਹੇ ਆ। ਆਹ ਤੂਤ ਦਾ ਦਰਖਤ ਹੈ, ਉਹ ਨਾਲ ਸ਼ਰੀਂਹ ਆ, ਜਿਹੜੇ ਸ਼ਰੀਂਹ ਬੰਨ੍ਹਦੇ ਆ ਆਪਾਂ, ਹਨਾ, ਮੁੰਡਾ ਹੋਏ ਤਾਂ ਉਹ ਸ਼ਰੀਂਹ ਆ। ਤੇ ਆਹ ਕਾਹਦਾ ਬੂਟਾ? ਆਹ ਨਿੰਬੂਆਂ ਦਾ ਕਿ ਮਸੰਮੀਆਂ, ਇਹਨੂੰ ਵੀ ਬਹੁਤ ਫਲ ਲੱਗਾ, ਪਰ ਇਹ ਸਾਗ ਦੇ ਵਿੱਚ ਲਪੇਟਿਆ ਕਰਕੇ ਇਹਨੂੰ ਪਤਾ ਨਹੀਂ ਲੱਗਦਾ। ਦੇਖੋ ਜੀ, ਜੇ ਆਪਾਂ ਮਿਹਨਤ ਕਰਦੇ ਹਾਂ, ਹਨਾ, ਫਲ ਹਰ ਇੱਕ ਚੀਜ਼ ਨੂੰ ਲੱਗਦਾ, ਰੱਬ ਲਾਉਂਦਾ, ਹਨਾ, ਮਿਹਨਤ ਨੂੰ ਵੀ ਲਾਉਂਦਾ। ਜੇ ਆਪਾਂ ਦਰਖਤ ਬੂਟੇ ਲਾਉਣੇ ਤਾਂ ਉਹਨੂੰ ਵੀ ਫਲ ਲੱਗਦਾ। ਇੱਧਰ ਸਬਜ਼ੀ ਹੈ ਤੇ ਇੱਧਰ ਅਮਰੂਦਾਂ ਦੇ ਬੂਟੇ ਹੋਰ ਹੋਏ ਆ ਛੋਟੇ ਛੋਟੇ।
ਆਹ ਬੂਟਾ ਪਤਾ ਨਹੀਂ ਕਾਹਦਾ ਇੱਧਰ ਆ। ਦੇਖੋ ਸਾਗ, ਵੱਲ ਵਾਲਾ ਸਾਗ ਦੇਖ ਲਓ ਵੀ ਸਾਰੇ ਜਣੇ, ਵੇਲ ਵਾਲਾ ਸਾਗ ਆ। ਦਿਖਾਵਾਂ ਤੁਹਾਨੂੰ ਚੀਕੂਆਂ ਦੇ ਬੂਟੇ। ਆਹ ਪਤਾ ਨਹੀਂ ਕਾਹਦਾ ਬੂਟਾ, ਅੱਧਾ ਹਰਾ, ਅੱਧੇ ਇਹਦੇ ਪੱਤੇ ਹੋਰ ਗਰੋਥ ਕਰਦੇ ਆਉਂਦੇ ਆ, ਉੱਧਰ ਪੱਤੇ ਉਹ ਸੁੱਕ ਗਏ। ਤੇ ਆਹ ਬੂਟਾ ਹਲਦੀ ਨੂੰ ਦਬਾ ਕੇ ਰੱਖਿਆ ਸਾਗ ਨੇ, ਝੋਨੇ ਨੂੰ ਵੀ ਦਬਾ ਲਿਆ ਸਾਗ ਨੇ। ਇੱਕ ਚੀਕੂ ਲੱਗਾ ਇੱਥੇ, ਪਤਾ ਨਹੀਂ ਕਦੋਂ ਰੁੱਤ ਹੁੰਦੀ, ਸਿਆਲ 'ਚ ਹੁੰਦੀ ਵੈਸੇ ਚੀਕੂਆਂ ਦੀ ਰੁੱਤ, ਉਦੋਂ ਲੱਗਣਗੇ ਇਹਨੂੰ ਸ਼ਾਇਦ। ਬਹੁਤ ਵੱਡੇ ਵੱਡੇ ਦਰਖਤ ਆ ਚੀਕੂਆਂ ਦੇ ਜੀ। ਚਲੋ ਜੀ, ਚੱਲਦੇ ਹਾਂ ਆਪਾਂ, ਤੁਹਾਨੂੰ ਸਾਗ ਦਿਖਾਤਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤੇ ਜਿਹਨੂੰ ਸਾਗ ਬਾਰੇ ਦਾ ਪਤਾ ਸੀਗਾ ਜ਼ਰੂਰ ਦੱਸਿਓ, ਜਿਹਨੂੰ ਨਹੀਂ ਪਤਾ ਸੀ ਉਹ ਵੀ ਦੱਸਿਓ ਜੀ।